ਸਰਕਾਰ ਦੀ ਅਨਗੈਲੀ ਸਰਕਾਰ ਤੇ ਅਨਗੌਲੇ ਪਣਦੀਆਂ ਵੀ ਗੱਲਾਂ ਕੀਤੀਆਂ ਨੇ ਪਰ ਮੈਂ ਸਮਝਦਾ ਇਹ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾਂ ਸ਼ਤਾਬਦੀ ਮਨਾਈ ਜਾ ਰਹੇ ਹੋਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਤਨਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈਪੁਰਬ ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਤਨਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ ਬਾਬਾ ਜੀ ਚਾਹੀਦਾ ਕੋਈ ਸਤਿਗੁਰੂ ਜੀ ਚਾਹੀਦਾ ਕੋਈ ਮਹਾਰਾਜ ਨੇ ਕਿਹਾ ਬੇ ਨਹੀਂ ਉਸ ਨਗਰੀ ਦੇ ਵਿੱਚ ਸ਼ਤਾਪਤੀ ਮਨਾਈ ਗਈ ਸਰਕਾਰ ਨੇ ਪੁੱਛਿਆ ਨਹੀਂ ਹੈ ਬੜਾ ਮਨ ਦੁਖੀ ਹੋਇਆ ਬੜਾ ਦਿਲ ਦੁਖੀ ਹੋਇਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਤਨ ਤਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋਤੀ ਜੋਤ ਅਤੇ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਨੂੰ ਲੈ ਕੇ ਗੋਇੰਦਵਾਲ ਸਾਹਿਬ ਜੀ ਧਰਤੀ ਤੇ ਸਿੱਖ ਕੌਮ ਵੱਲੋਂ ਵੱਡਾ ਪ੍ਰੋਗਰਾਮ ਮਨਾਇਆ ਗਿਆ ਜਿੱਥੇ ਦੋਸਤੋ ਜੱਸੀਦਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਿੱਖ ਕੌਮ ਦੇ ਮੁੱਦਿਆਂ ਉੱਪਰ ਬੋਲਦੇ ਹੋਏ ਆਪਣੇ ਵਿਚਾਰ ਸਾਂਝੇ ਕੀਤੇ ਗਏ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਜੁਗੋ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਚ ਗੋਵਿੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜੁੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਮਹਾਨ ਧਰਤੀ ਦੇ ਉੱਤੇ ਅਸੀਂ ਬੈਠੇ ਆ ਇਸ ਪਾਵਨ ਨਗਰੀ ਦਾ ਨਾਉ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਵੀ ਸੁਭਾਈਮਾਨ ਹੈ। ਔਰ ਬਾਣੀ ਦੇ ਵਿੱਚ ਪਟ ਸਾਹਿਬ ਨੇ ਇਸ ਨਗਰ ਨੂੰ ਗੋਮਿੰਦਪੁਰੀ ਦੇ ਨਾਲ ਤੁਲੇ ਨਾ ਦਿੱਤੀ ਹੈ। ਗੋਬਿੰਦਪੁਰੀ ਪਾਵ ਅਕਾਲ ਪੁਰਖ ਦੀ ਨਗਰੀ। ਪਰਮੇਸ਼ਵਰ ਦੀ ਨਗਰੀ ਦੇ ਨਾਲ ਤੁਲਨਾ ਗੋਬਿੰਦਵਾਲ ਸਾਹਿਬ ਨੂੰ ਦੇ ਕੇ ਬਾਣੀ ਦੇ ਵਿੱਚ ਇਸ ਦਾ ਸਤਕਾਰ ਕੀਤਾ ਗਿਆ। ਔਰ ਪਾਹੀ ਗੁਰਦਾਸ ਜੀ ਨੇ ਵੀ ਇਸ ਨਗਰੀ ਦਾ ਨਾਮ ਜਿਹੜਾ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ। ਫੇਰ ਵਸਾਇਆ ਗੋਇੰਦਵਾਲ। ਅਚਰਜ ਖੇਲ ਨਾ ਲਖਿਆ ਜਾਈ। ਤੇ ਪਾਠ ਸਾਹਿਬ ਕਹਿੰਦੇ ਨੇ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬੇਪਾਸ ਬਨਾਇਓ। ਇਹੋ ਪਾਵਨ ਨਗਰੀ ਹੈ। ਇਸ ਨਗਰੀ ਦੇ ਵਿੱਚ ਅੱਜ ਤੋਂ 450 ਸਾਲ ਪਹਿਲਾਂ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੋਤੀ ਜੋਤ ਸਮਾਏ। ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਗੁਰੂ ਹਰगोबिंद ਸਾਹਿਬ ਸੱਚੇ ਪਾਤਸ਼ਾਹ ਇਹਨਾਂ ਪਾਵਨ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ ਬੜੀ ਪਵਿੱਤਰ ਨਗਰੀ ਹੈ ਸਾਧ ਸੰਗਤ ਜੀ ਔਰ ਇਸ ਨਗਰੀ ਦੇ ਵਿੱਚ 4.5 ਸਾਲਾਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਮਨਾ ਰਹੇ ਆ ਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪਰਬ ਖਾਲਸਾ ਪੰਥ 1999 ਤੋਂ ਸ਼ਤਾਬਦੀਆਂ ਮਨਾਉਂਦਾ ਆ ਰਿਹਾ ਬਹੁਤ ਸਾਰੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਪੰਜਾਬ ਦੀ ਧਰਤੀ ਦੇ ਉੱਤੇ ਜਿੰਨੀਆਂ ਵੀ ਸ਼ਤਾਬਦੀਆਂ ਮਨਾਈਆਂ ਮੇਰੇ ਤੋਂ ਪਹਿਲੋ ਮਾਨਯੋਗ ਪ੍ਰਧਾਨ ਸਾਹਿਬ ਵੀ ਇਸ ਗੱਲ ਦਾ ਉਲੇਖ ਕਰਕੇ ਗਏ ਨੇ ਕਿ ਹਰ ਸਰਕਾਰ ਨੇ ਚਾਹੇ ਉਹ ਅਕਾਲੀ ਸਰਕਾਰ ਸੀ ਚਾਹੇ ਉਹ ਕਾਂਗਰਸ ਸਰਕਾਰ ਸੀ ਇਨ੍ਹਾਂ ਸ਼ਤਾਬ ਦਿਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ ਔਰ ਇਥੋਂ ਤੱਕ ਜਦੋਂ ਸਚਖੰਦ ਸ੍ਰੀ ਹਜੂਰ ਸਾਹਿਬ ਨਾਦੇੜ ਦੀ ਧਰਤੀ ਦੇ ਉੱਤੇ ਤਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਮਨਾਇਆ ਗਿਆ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ ਤੇ ਪਿੱਛੇ ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ 350 ਸਾਲਾ ਮਨਾਇਆ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਪਟਨਾ ਸਾਹਿਬ ਤੋਂ ਉਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦੇਵਾਲ ਸਿੰਘ ਜੀ ਉਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਹੀ ਗਈ ਹੈ ਤੇ ਇੰਨਾ ਪੈਸਾ ਖਰਚ ਕੀਤਾ ਇੰਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਖਤ ਸਾਹਿਬ ਨੂੰ ਸਹਾਇਕ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ ਔਰ ਪਹਿਲੀ ਵਾਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇ ਇਹ ਗੋਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਤਾਬਦੀ ਮਨਾਹੀ ਗਈ। ਇਥੋਂ ਦੇ ਸ਼ਤਾਬਦੀ ਦੇ ਇਨਚਾਰਜ ਰਿਆੜ ਸਾਹਿਬ ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ? ਕੋਈ ਸੜਕ ਚੌੜੀ ਕੀਤੀ ਹੋਵੇ? ਕੋਈ ਐਸੀ ਇਮਾਰਤ ਬਣਾਈ ਹੋਵੇ? ਯਾਦਗਾਰੀ ਇਮਾਰਤ ਜਿਹੜੀ ਯਾਦ ਦਿਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਹੀ ਗਈ ਸੀ ਉਸ ਵਕਤ ਬਣੀ ਸੀ? ਕਹਿੰਦੇ ਜੀ ਕੁਝ ਨਹੀਂ ਕੀਤਾ। ਬੜਾ ਦਿਲ ਦੁਖਦਾ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾਂ ਸ਼ਤਾਬਦੀ ਮਨਾਈ ਜਾ ਰਹੇ ਹੋਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ ਬਾਬਾ ਜੀ ਚਾਹੀਦਾ ਕੁਝ ਸਤਿਗੁਰੂ ਜੀ ਚਾਹੀਦਾ ਕੁਝ ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ ਸਭ ਕੁਝ ਆ ਪਰਮੇਸ਼ਵਰ ਦਾ ਦਿੱਤਾ ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤ ਤਾਂ ਨਹੀਂ ਕਿਸੇ ਗੱਲ ਦੀ ਐਡੀਆਂ ਵੱਡੀਆਂ ਸਵਾਵਾਂ ਚਲਦੀਆਂ ਨੇ ਲੰਗਰ ਚਲਦੀਆਂ ਨੇ ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ ਸਰਕਾਰ ਨੇ ਪੁੱਛਿਆ ਨਹੀਂ ਹੈ ਬੜਾ ਮਨ ਦੁਖੀ ਹੋਇਆ ਬੜਾ ਦਿਲ ਦੁਖੀ ਹੋਇਆ ਸ਼ਾਇਦ ਉਹ ਇਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇੱਕ ਜੁੱਟ ਨੇ ਸਿੱਖਾਂ ਦੇ ਕੋਲ ਕੀ ਆ ਹੁਣ ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ ਕੋਈ ਕਿਸੇ ਸਮਾਦ ਤੁਰਿਆ ਫਿਰਦਾ ਹੈ ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ ਇਹ ਵੰਡੇ ਹੋਏ ਨੇ ਸਾਧ ਸੰਗਤ ਜੀ ਇੱਕ ਗੱਲ ਚੇਤੇ ਰੱਖਣੀ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਇਸ ਤੋਂ ਇਲਾਵਾ ਪੀੜੇ ਮੁੜੇ ਸਥਾਪਿਤ ਕੀਤੇ ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ ਪਰ ਫਰਕ ਸਿਰਫ ਇਹਨਾਂ ਕਿ ਇਹ ਸ਼ਕਤੀ ਬਿਖਰੀ ਹੋਈ ਹੈ ਬਿਖਰੀ ਹੋਈ ਹੈ ਅੱਜ ਸਾਡੀਆਂ ਮੰਗਾਂਵਾਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ ਸਰਕਾਰ ਦੀ ਅਨਗੈਲੀ ਸਰਕਾਰ ਦੇ ਅਨਗੌਲੇ ਪਣਦੀਆਂ ਵੀ ਗੱਲਾਂ ਕੀਤੀਆਂ ਨੇ ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ ਸਾ ਸੰਗਤ ਜੀ ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦਣੇ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ ਉਹ ਸਾਨੂੰ ਪੁੱਟਦਿਆਂ ਧੇਰ ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ-ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ। ਸਾਨੂੰ ਧੜਿਆਂ 'ਚ ਵੰਡਣ ਲਈ ਸਾਨੂੰ ਜਥੇਬੰਦੀਆਂ 'ਚ ਵੰਡਣ ਲਈ ਸਾਨੂੰ ਧਾਰਮਿਕ ਮੌਤ ਮਾਰਨ ਦੇ ਲਈ ਡੇਰਾਵਾਦ ਦਾ ਪ੍ਰਸਾਰ ਕੀਤਾ ਜਾ ਰਿਹਾ ਹੈ ਸਾਨੂੰ ਰਾਜਨੀਤਿਕ ਮੌਤ ਮਾਰਨ ਦੇ ਲਈ ਛੜਜੰਤਰ ਰਚੇ ਜਾ ਰਹੇ ਨੇ ਸਾਨੂੰ ਆਰਥਿਕ ਮੌਤ ਮਾਰਨ ਦੇ ਲਈ ਸਾਡੇ ਸਾਧਨ ਖੋਏ ਜਾ ਰਹੇ ਨੇ ਔਰ ਸਾਨੂੰ ਜਿਹੜਾ ਹੈ ਸਮਾਜਿਕ ਤੌਰ ਦੇ ਉਤੇ ਮਾਰਨ ਵਾਸਤੇ ਵੀ ਨਸ਼ਿਆਂ ਦਾ ਪਸਾਰ ਜਿਹੜਾ ਇਸ ਧਰਤੀ ਦੇ ਉਤੇ ਖੂਬ ਫਸਾਰਿਆ ਜਾ ਰਿਹਾ ਹੈ ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਸਾਨੂੰ ਜਗ੍ਹਾ ਜਗ੍ਹਾ ਡੇਰੇ ਸਥਾਪਿਤ ਕਰਕੇ ਰਾਜਨੀਤਿਕ ਹੋਂਦ ਨੂੰ ਸਾਡੀ ਨੂੰ ਸਮਾਪਤ ਕਰ ਦਿੱਤਾ ਗਿਆ ਹੈ ਸਮਾਜਿਕ ਸ਼ਕਤੀ ਸਾਡੀ ਖੀਨ ਕਰ ਦਿੱਤੀ ਗਈ ਹੈ ਔਰ ਆਰਥਿਕ ਤੌਰ ਤੇ ਵੀ ਅਸੀਂ ਜਿਹੜੇ ਆ ਬਹੁਤ ਪੇਤਲੇ ਪੈ ਚੁੱਕੇ ਆ ਜਮੀਨਾਂ ਸਾਡੀਆਂ ਜਿਹੜੀਆਂ ਨੇ ਕਾਰਪੋਰੇਟ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਬੜੇ ਮਹਿੰਗੇ ਮਹਿੰਗੇ ਭਾਅ ਦੇ ਉੱਤੇ ਔਰ ਅਸੀਂ ਬੇਜਮੀਨੇ ਹੋ ਰਹੇ ਆ ਤੇ ਜਿਹੜੇ ਪਹਿਲੋਂ ਬੇਜਮੀਨੇ ਨੇ ਉਹ ਹੋਰ ਜ਼ਿਆਦਾ ਜਿਹੜਾ ਹੈ ਉਹ ਕਮਜ਼ੋਰ ਹੋ ਰਹੇ ਨੇ ਸਾਡਾ ਜਿਹੜਾ ਮਜ਼ਦੂਰ ਵਰਗ ਹੈ ਉਹ ਹੋਰ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ ਇਸ ਕਰਕੇ ਸਾਧ ਸੰਗਤ ਜੀ ਅੱਜ ਸ਼ਤਾਬਦੀ ਦੇ ਮੌਕੇ ਬਹੁਤਾ ਲੰਬਾ ਸਮਾਂ ਨਹੀਂ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਸ ਘਰ ਦੇ ਵਿੱਚ ਪਰਨ ਕਰਕੇ ਜਾਈਏ ਕਿ ਅਸੀਂ ਇਕੱਠਿਆਂ ਰਹਿਣਾ ਸਾਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਪਲੇਟਫਾਰਮ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਸਾਨੂੰ ਜੁੜਨ ਵਾਸਤੇ ਗੁਰਬਾਣੀ ਦਾ ਫਲਸਫਾ ਦਿੱਤਾ ਹੈ ਬਾਣੀ ਨਾਲ ਜੁੜੀਏ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਥੱਲੇ ਝੰਡੇ ਥੱਲੇ ਅਸੀਂ ਇਕੱਠੇ ਹੋਈਏ ਜਿੰਨੇ ਮਰਜ਼ੀ ਸਾਡੇ ਚ ਰਾਜਨੀਤਿਕ ਵਖਰੇਵੇਂ ਹੋਣ ਜਿੰਨੇ ਮਰਜ਼ੀ ਸਾਡੇ ਚ ਵਖਰੇਵੇਂ ਹੋਣ ਪਰ ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਆਜੇ ਜਿੱਥੇ ਗੱਲ ਪੰਥ ਦੀ ਆਜੇ ਜਿੱਥੇ ਗੱਲ ਤਖਤਾਂ ਦੀ ਆਜੇ ਜਿੱਥੇ ਗੱਲ ਮਰਿਆਦਾ ਦੀ ਆਜੇ ਜਿੱਥੇ ਗੱਲ ਪਰੰਪਰਾਵਾਂ ਦੀ ਆਜੇ ਔਰ ਜਿੱਥੇ ਗੱਲ ਸਿੱਖ ਵਿਰਸੇ ਦੀ ਆਜੇ ਉਥੇ ਸਾਨੂੰ ਆਪਣੇ ਮਤਭੇਦ ਪੁਲਾ ਕੇ ਇਕੱਠੇ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਥੇ ਕੋਈ ਪਾਰਟੀ ਨਾ ਦੇਖਿਆ ਕਰੋ ਕੋਈ ਧੜਾ ਨਾ ਦੇਖਿਆ ਕਰੋ ਕੋਈ ਜਥੇਬੰਦੀ ਨਾ ਦੇਖਿਆ ਕਰੋ ਉਥੇ ਸਿਰਫ ਤੇ ਸਿਰਫ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਮਜ਼ੋਰ ਨਹੀਂ ਹੋਏ ਐ ਔਰ ਇਨ੍ਹਾਂ ਕਮਜ਼ੋਰ ਸਮਝਣ ਦੀ ਸਿੱਖਾਂ ਨੂੰ ਗਲਤੀ ਨਾ ਕਰੀ ਗੋਂਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਆਂ ਅਸੀਂ ਅੱਜ ਵੀ ਮਜ਼ਬੂਤ ਆਂ ਅੱਜ ਵੀ ਅਸੀਂ ਜਿਹੜਾ ਹੈ ਉਹ ਬਹੁਤ ਵੱਡੀ ਤਾਕਤ ਰੱਖਦੇ ਆਂ ਫਰਕ ਸਿਰਫ ਇਹਨਾ ਕਿ ਸਾਨੂੰ ਆਪਸ ਦੇ ਵਿੱਚ ਜੁੜ ਕੇ ਉਸ ਸ਼ਕਤੀ ਨੂੰ ਇਕੱਠਿਆ ਕਰਨ ਦੀ ਵੱਡੀ ਜ਼ਰੂਰਤ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸਮਾਗਮ ਨੂੰ ਜਿਹੜਾ ਕਾਮ ਜਾਬ ਕਰਨ ਵਾਸਤੇ ਬਹੁਤ ਜਿਹੜਾ ਹੈ ਉਹ ਆਪਣਾ ਜੋਰ ਲਗਾਇਆ ਔਰ ਰਿਆਰ ਸਾਹਿਬ ਨੇ ਦੱਸਿਆ ਕਿ ਇੱਕ ਐਸਡੀਐਮ ਸਾਹਿਬ ਨੇ ਜਰੂਰ ਸਹਿਯੋਗ ਦਿੱਤਾ ਇਸ ਸਦੀਵੀ ਦੇ ਮੌਕੇ ਦੇ ਉੱਤੇ ਉਹ ਜਰੂਰ ਇਸ ਸ਼ਤਾਬਦੀ ਦੇ ਮੌਕੇ ਉੱਤੇ ਕਾਰਜਸ਼ੀਲ ਰਹੇ ਨੇ ਔਰ ਜਿਹੜਾ ਵੀ ਗੁਰੂ ਘਰ ਨੂੰ ਸਹਿਯੋਗ ਦਿੰਦਾ ਹੈ ਅਸੀਂ ਅਕਿਰਤ ਕਰਨੀ ਹੈ ਕਿ ਉਹਦਾ ਧੰਨਵਾਦ ਨਾ ਕਰੀਏ ਅਸੀਂ ਉਹਦਾ ਧੰਨਵਾਦ ਵੀ ਜਰੂਰ ਕਰਾਂਗੇ ਜਿਨੇ ਵੀ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਖਾਲਸਾ ਪੰਥ ਨੂੰ ਸਹਿਯੋਗ ਦਿੰਦਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜਥੇਦਾਰ ਗੰਧੀ ਹਰਪ੍ਰੀਤ ਸਿੰਘ ਵੱਲੋਂ ਸੇਕ ਕੌਮ ਦੇ ਮੁੱਦਿਆਂ ਉੱਪਰ ਜੋ ਵੀ ਆਪਣੇ ਵਿਚਾਰ ਰੱਖੇ ਗਏ ਤੇ ਸਰਕਾਰਾਂ ਉੱਪਰ ਜੋ ਵੀ ਸਵਾਲ ਚੁੱਕੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਤਵਾ ਦੇ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ